ਜਦੋਂ ਇਹ ਕਮਾਉਣ ਜੋਗਾ ਹੈ ਹੀ ਨਹੀਂ ਸੀ ਕਿਉਂ ਬਈ ਅਗਲੀ ਨੂੰ ਕੱਢ ਕੇ ਲਿਆਇਆ? ਫਿਰ ਨਾ ਨਿਕਲ ਕੇ ਆਉਂਦੀ ਭੈਣੇ ਉਦੋਂ ਉਦੋਂ ਸੋਚਣਾ ਸੀ।
ਤੁਸੀਂ ਮੈਨੂੰ ਦੱਸ ਦਿਆ ਕਰੋ ਮੈਂ ਕਰ ਦਿਆ ਕਰੂੰਗੀ
ਆਹ ਕੀ ਕਰਦੀ ਸੀ ਤੂੰ? ਲੈ ਗੁੱਤ ਤਾਂ ਮੈਂ ਕਰਨੀ ਸੀ ਮੰਮੀ ਦੀ।
ਫਿਰ ਕੀ ਹੁੰਦਾ ਦੀਦੀ ਮੈਂ ਕਰ ਦਿੰਨੀ ਆ।
ਮੰਮੀ ਨਾ ਕੋਈ ਨਾ ਕਿਸੇ ਹੋਰ ਦੀ ਗੁੱਤ ਮੰਮੀ ਨੂੰ ਪਸੰਦ ਨਹੀਂ ਹੈਗੀ ਮੇਰੇ ਹੱਥ ਤੋਂ ਬਿਨਾ। ਮੈਂ ਹੀ ਕਰ ਦਿੰਨੀ ਆ।
ਕੋਈ ਨਾ ਜੱਸੀ ਕਰ ਦਿੰਦੀ ਆ ਇਹ।
ਮੰਮੀ ਤੁਸੀਂ ਮੈਨੂੰ ਬੋਲ ਮਾਰ ਦਿੰਦੇ ਨਾ। ਜੇ ਤੂੰ ਸੀ ਜਿਹੜੀ ਉਹਦੇ ਨਾਲ ਭੱਜਣ ਬੈਠੀ ਸੀ ਮਾੜਾ ਮੋਟਾ ਮਾਂ ਬਾਪ ਬਾਰੇ ਵੀ ਸੋਚ ਲੈਂਦੀ।
ਸਹੀ ਗੱਲ ਹੈ ਯਾਰ ਪੈਸੇ ਬਿਨਾਂ ਬੰਦੇ ਦੀ ਕੋਈ ਜ਼ਿੰਦਗੀ ਨਹੀਂ। ਜੇ ਤੁਹਾਡੇ ਲਈ ਚਾਰ ਪੈਸੇ ਹੈਗੇ ਆ ਤਾਂ ਤੁਹਾਡੀ ਕੋਈ ਇੱਜ਼ਤ ਕਰਦਾ ਤੇ ਨਹੀਂ ਤਾਂ ਫਿਰ ਬਸ ਪਤੀ ਹੈ ਕੰਮ ਹੀ ਨਹੀਂ ਕਿਤੇ ਮਿਲਣ ਚਾਹ ਰਿਹਾ।
ਕੀ ਹੋ ਗਿਆ ਬਬਲੂ? ਹੋ ਕੰਮ ਮਿਲ ਗਿਆ?
ਨਾ ਭਾਬੀ ਕਿਤੇ ਨਹੀਂ ਮਿਲ ਹੀ ਨਹੀਂ ਰਿਹਾ ਕੰਮ।
ਮਿਲਦਾ ਵੀ ਨਹੀਂ। ਤੂੰ ਕੰਮ ਦੇਖਣ ਵੀ ਜਾਂਦਾ ਕਿ ਗਲੀਆਂ 'ਚ ਗੇੜੇ ਦੇ ਕੇ ਮੁੜਿਆ ਜਾਂਦਾ
ਭਾਬੀ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਤੂੰ? ਮੈਂ ਤੈਨੂੰ ਪਤਾ ਸਵੇਰ ਦਾ ਤਾਂ ਗਿਆ ਹੋਇਆ ਕੰਮ ਮਿਲ ਹੀ ਨਹੀਂ ਰਿਹਾ ਸਾਲਾ ਕਿਤੇ।
ਕਿੱਦ ਹਾਂ ਉਹ ਤਾਂ ਪਤਾ ਹੈ ਸਵੇਰ ਦਾ ਗਿਆ ਹੋਇਆ ਹੈ। ਮੈਨੂੰ ਤਾਂ ਲੱਗਦਾ ਇੱਥੇ ਗੇੜਾ ਗੂੜਾ ਦੇ ਕੇ ਮੁੜਿਆ ਉਹਨੇ। ਆ ਕੇ ਕਹਿੰਦਾ ਨਾ ਮੈਨੂੰ ਕੰਮ ਮਿਲਿਆ ਨਹੀਂ। ਰੋਜ਼ ਦਾ ਇਹੀ ਕੰਜਰ ਕਲੇਸ਼ ਹੋਇਆ ਪਿਆ ਬਈ ਤੇਰਾ ਤਾਂ।
ਉਹ ਭਾਬੀ ਤੁਹਾਨੂੰ ਐਂ ਕਿਉਂ ਲੱਗਦਾ ਮੈਂ ਜਾਂਦਾ ਹੈ? ਰੋਜ਼ ਤਾਂ ਕੰਮ ਦੇਖਣ ਜਾਨਾ ਗਾ ਤੁਹਾਨੂੰ ਤਾਂ ਐਂ ਲੱਗਦਾ ਵੀ ਬਸ ਮੈਂ ਕੰਮ ਨਹੀਂ ਕਰਦਾ ਹੈਂ।
ਹਾਂ ਕੀ ਕੰਮ ਕਰਦਾ ਹੈ ਬਈ? ਦੇਖ ਕੇ ਆਉਣਾ ਮੁੜਿਆ ਉਹਨੇ ਆ ਕੇ ਕਹਿੰਦਾ ਨਾ ਮੈਨੂੰ ਕੰਮ ਨਹੀਂ ਮਿਲਿਆ।
ਹੁਣ ਭਾਬੀ ਮੈਂ ਅਗਲੇ ਨੂੰ ਕਿਵੇਂ ਕਹਿੰਦਾ? ਜੇ ਅਗਲੇ ਨੂੰ ਲੋੜ ਹੋਵੇ ਅਗਲਾ ਤਾਂ ਹੀ ਰੱਖੂਗਾ ਨਾ। ਮੱਲੋ ਮੱਲੀ
ਬਥੇਰੇ ਕੰਮ ਨੇ ਬਈ ਮਿਲ ਜਾਂਦੇ ਹੁੰਦੇ ਨੇ ਤੇਰੇ ਲੱਛਣ ਨਹੀਂ ਹੈਗੇ ਕੰਮ ਕਰਨ ਵਾਲੇ।
ਭਾਬੀ ਐਂ ਤਾਂ ਮੈਂ ਥੋੜਾ ਬਹੁਤਾ ਪੜ੍ਹਿਆ ਲਿਖਿਆ ਨਾ। ਹੁਣ ਤੁਹਾਨੂੰ ਪਤਾ ਦਿਹਾੜੀ ਕਰਦਾ ਵੀ ਨਹੀਂ ਚੰਗਾ ਲੱਗਦਾ ਦਿਹਾੜੀ ਮੈਥੋਂ ਹੁੰਦੀ ਵੀ ਨਹੀਂ ਹੈਗੀ।
ਫਿਰ ਉਹਨੂੰ ਕੀ ਖਵਾਏਗਾ ਜਿਹੜੀ ਲਿਆ ਕੇ ਬਿਠਾਤੀ ਉਰੇ?
ਕੋਈ ਨਾ ਭਾਬੀ ਹੁਣ ਤਾਂ ਖਵਾਉਂਗਾ ਨਾ। ਹੁਣ ਤਾਂ ਕਿਤੇ ਖਵਾਉਂਗਾ ਜੇ ਮੈਂ ਲਿਆਇਆ ਆਪਦੇ ਸਿਰ ਤੇ।
ਮੈਨੂੰ ਤਾਂ ਲੱਗਦਾ ਨਹੀਂ ਤੂੰ ਕੁਝ ਖਵਾਉਣ ਵਾਲਾ ਉਹਨੂੰ। ਸਾਡੇ ਸਿਰ ਤੇ ਹੀ ਮਾਰੇਂਗਾ ਬਸ ਜਿਹੜੀਆਂ ਐਸ਼ਾਂ ਕਰਨੀਆਂ ਨੇ ਸਾਡੇ ਸਿਰ ਤੇ ਹੀ ਕਰੇਂਗਾ ਤੂੰ।
ਭਾਬੀ ਮੈਂ ਪਹਿਲਾਂ ਕਰ ਲਈ ਜਿਹੜੀ ਐਸ ਕਰਨੀ ਠੀਕ ਹੈ ਨਾ? ਹੁਣ ਮੈਨੂੰ ਵੀ ਅਕਲ ਆ ਗਈ।
ਕੀ ਅਕਲ ਆ ਗਈ ਤੈਨੂੰ?
ਵੀ ਹਾਂ ਵੀ ਘਰ ਕਿਵੇਂ ਚਲਾਈਦਾ ਹੁੰਦਾ।
ਕੋਈ ਅਕਲ ਨਹੀਂ ਆਈ ਹੈਗੀ ਹਾਲੇ ਤੱਕ ਤਾਂ ਹਾਲੇ ਤੱਕ ਤਾਂ ਸਾਡੇ ਸਿਰੋਂ ਹੀ ਖਾਂਦੇ ਹੋ ਫਿਰ ਪਤਾ ਨਹੀਂ ਹਾਲੇ ਬੁੜਾ ਹੋ ਕੇ ਆਊਗੀ ਤੈਨੂੰ ਅਕਲ ਹਾਲੇ ਤਾਂ ਕੋਈ ਨਹੀਂ ਆਉਂਦੀ।
ਕਿਉਂ? ਮੇਰੀ ਮਾਂ ਵੀ ਬੈਠੀ ਹੈ।
ਹਾਂ ਮਾਂ ਬੈਠੀ ਐ ਕਮਾਉਂਦਾ ਤਾਂ ਤੇਰਾ ਵੀਰ ਹੀ ਹੈ ਨਾ ਤੂੰ ਤਾਂ ਨਹੀਂ ਕਮਾਉਂਦਾ
ਹਾਂ ਫੇਰ? ਕਮਾਉਂਦਾ ਵੀਰ ਹੈ। ਕਮਾਉਂਦਾ। ਜੇ ਪ- ਐਵੇਂ ਨਹੀਂ ਨੌਕਰੀ ਤੇ ਲੱਗਿਆ ਸੀਗਾ। ਜੇ ਮਾਂ-ਬਾਪ ਕਮਾਉਂਦੇ ਤਾਂ ਨੌਕਰੀ ਤੇ ਲੱਗਿਆ ਸੀਗਾ।
ਹਾਂ ਫਿਰ ਉਹਨਾਂ ਨੇ ਉਹਨੂੰ ਇੰਨੇ ਜੋਗਾ ਬਣਾਤਾ ਉਹ ਤਾਂ ਲੱਗ ਗਿਆ। ਤੂੰ ਤਾਂ ਕੋਈ ਨਹੀਂ ਲੱਗਿਆ ਹੈਗਾ ਤੂੰ ਤਾਂ ਉਰੇ ਡੰਡੇ ਵਜਾਉਂਦਾ ਫਿਰਦਾ ਹਾਲੇ ਤੱਕ।
ਕਿਤੇ ਡੰਡੇ ਨੂੰ ਵੀ ਜਾਂਦਾ।
ਤੂੰ ਤਾਂ ਨਹੀਂ ਉਹਨੂੰ ਲਾਇਆ।
ਫਿਰ ਕੋਈ ਨਾ ਹਾਲੇ ਤੱਕ ਕਿਹੜਾ ਆਪਾਂ ਅੱਡ ਹੋ ਗਏ।
ਆ ਦੇਖ ਤੇਰੇ ਘਰ ਵਾਲੀ ਇਹਦੀਆਂ ਕਰੂਤਾਂ ਤੈਨੂੰ ਦੱਸਦੀ ਆ ਲੋਕਾਂ ਤੋਂ ਕੱਪੜੇ ਮੰਗ ਮੰਗ ਕੇ ਪਾਉਂਦੀ ਹੈਗੀ। ਤੂੰ ਨਹੀਂ ਲਿਆ ਕੇ ਦੇ ਸਕਦਾ ਬਈ ਉਹਨੂੰ।
ਭਾਬੀ ਫੇਰ ਕੀ ਹੋ ਕਿੱਡੀ ਗੱਲ ਹੈ ਜੇ ਕਿਸੇ
ਹੈ ਕਿਉਂ ਨਹੀਂ? ਸਾਨੂੰ ਤਾਂ ਬਈ ਸ਼ਰਮ ਆਉਂਦੀ ਐ ਤੂੰ ਤਾਂ ਨਿਕਲ ਜਾਂਦਾ ਬਾਹਰ।
ਮੇਰੀ ਗੱਲ ਸੁਣੋ ਦੀਦੀ ਨਾ ਮੇਰੀ ਗੱਲ ਸੁਣੋ। ਜਦੋਂ ਮੈਂ ਤੁਹਾਡੇ ਤੋਂ ਮੰਗੇ ਸੀ ਤੁਸੀਂ ਤਾਂ ਮੈਨੂੰ ਮਨਾ ਕਰਤਾ।
ਹਾਂ ਬਈ ਮੈਂ ਤਾਂ ਮਨਾ ਕਰੂੰਗੀ ਮੈਂ ਕਿਉਂ ਦਊਂਗੀ? ਆ ਤੇਰੇ ਘਰ ਵਾਲੇ ਤੋਂ ਮੰਗ ਸੂਟ। ਲੋਕਾਂ ਤੋਂ ਪਾਉਂਦੀ ਤੇ ਮੰਗਦੀ ਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਸ਼ਰਮ ਭਾਬੀ ਤੈਨੂੰ ਨਹੀਂ ਆਉਂਦੀ ਸੀ ਫਿਰ ਹੈ?
ਨਾ, ਮੈਨੂੰ ਤਾਂ ਬਈ ਆਉਂਦੀ ਨਹੀਂ ਸ਼ਰਮ।
ਜਦੋਂ ਮੈਂ ਤੈਨੂੰ ਕਿਹਾ ਸੀ ਦੋ ਕੱਪੜੇ ਦੇ ਦੀ ਫਿਰ ਕੀ ਹੋ ਗਿਆ ਸੀਗਾ
ਮੈਂ ਕਿਉਂ ਦਊਂਗੀ ਬਈ? ਤੂੰ ਲਿਆ ਕੇ ਦੇ ਤੂੰ ਲਿਆਇਆ ਭਜਾ ਕੇ ਮੈਂ ਥੋੜੀ ਲਿਆਈ ਇਹਨੂੰ ਭਜਾ ਕੇ ਕਿੱਡੀ ਗੱਲ ਮੇਰੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ।
ਫਿਰ ਕਿੱਡੀ ਗੱਲ ਹੋ ਗਈ? ਤੈਨੂੰ ਦੋ ਕੱਪੜੇ ਕਿਹਾ ਸੀਗਾ। ਹਾਂ ਫਿਰ ਤੂੰ ਮੈਨੂੰ ਕਹਿੰਦੀ ਕਿਉਂ ਤੂੰ ਮੇਰੇ ਕੋਲ?
ਦੀਦੀ ਨਾਲੇ ਮੈਨੂੰ ਪਤਾ ਵੀ ਮੈਂ ਭੱਜ ਕੇ ਆਈ ਹੋਈ ਆ ਤੇ ਮੈਨੂੰ ਮਿੰਟ ਮਿੰਟ ਬਾਅਦ ਸੁਣਾਉਣ ਦੀ ਨਾ ਲੋੜ ਨਹੀਂ।
ਮੈਂ ਤਾਂ ਬਈ ਐਂ ਸੁਣਾਉਂਗੀ ਜਾਂ ਤਾਂ ਇਹ ਤੋਂ ਮੰਗਿਆ ਕਰ ਫਿਰ ਤੂੰ।
ਕੋਈ ਨਾ ਮੰਗ ਲੂ ਕੋਈ ਨਾ।
ਮੈਥੋਂ ਕਿਉਂ ਮੰਗਣ ਆਉਂਦੀ ਹੈ ਇਹ?
ਫਿਰ ਤੈਨੂੰ ਤੈਨੂੰ ਕਹਿਣ ਦੀ ਕੀ ਲੋੜ ਆ ਫਿਰ ਮੈਨੂੰ ਦੱਸਣ ਦੀ ਕੀ ਲੋੜ ਆ ਭਾਬੀ?
ਮੈਂ ਤਾਂ ਦੱਸੂਗੀ ਬਈ। ਜਾਂ ਆਪਦਾ ਕੰਮ ਕਰਕੇ ਖਾਓ।
ਪਰ ਜਦੋਂ ਤੈਨੂੰ ਸ਼ਰਮ ਖਾ ਲਾਂਗੇ ਆਪਦਾ ਕੰਮ ਕਰਕੇ ਖਾ ਲਾਂਗੇ ਕੋਈ ਨਾ ਜਦੋਂ ਕੰਮ ਮਿਲ ਗਿਆ ਅਸੀਂ ਖਾ ਲਾਂਗੇ।
ਖਾਓ ਤੇ ਕਮਾਓ ਬਈ ਸਾਡੇ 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 ਤੋਂ ਮੰਗਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕੋਈ ਜ਼ਰੂਰਤ ਨਹੀਂ ਹੈਗੀ।
ਹਾਂ।
ਯਾਰ ਪ੍ਰੀਤ ਤੈਨੂੰ ਲੋੜ ਹੀ ਨਹੀਂ ਹੈਗੀ ਠੀਕ ਹੈ ਨਾ? ਇਹ ਬਾਲਾ ਕੁਝ ਬੋਲਦੀ ਨਾ ਲੋੜ ਹੀ ਨਹੀਂ। ਨਾ ਕੰਮ ਕਰਿਆ ਕਰ ਆਪਦਾ ਆਪ ਹੀ ਕ- ਕਰੂ ਕੰਮ ਕਰੇ
ਹਾਂ ਕਰ ਲਓ ਆਪਦਾ ਕੰਮ ਅੱਡ ਹੋ ਜਾਓ ਬਈ।
ਕਿਉਂ ਅੱਡ ਕੇ ਹੋ ਜੀ?
ਕਮਾ ਤੇ ਖਾ।
ਕਿਉਂ ਅੱਡ ਕਿਉਂ ਹੋ ਜੀ?
ਅੱਡ ਹੋ ਅਸੀਂ ਕੋਈ ਨਹੀਂ ਦਿੰਦੇ ਹੈਗੇ।
ਅੱਡ ਕੇ ਕਿਉਂ ਅੱਡ ਕਿਉਂ ਹੋਈ ਅਸੀਂ?
ਮੇਰੇ ਘਰ ਵਾਲਾ ਕਮਾਉਂਦਾ ਹੈ, ਠੀਕ ਹੈ?
ਅੱਛਾ ਤੇਰੇ ਘਰ ਵਾਲਾ ਕੱਲੇ ਕੱਲੇ ਹੀ ਕਮਾਉਣ ਲੱਗਿਆ ਸੀਗਾ।
ਤੂੰ ਕਮਾਉਂਦਾ ਨਹੀਂ। ਆਹੋ ਲੱਗ ਗਿਆ ਸੀ ਕਮਾਉਣ ਹੋਰ ਤੂੰ ਦਿੰਦਾ ਹੈ।
ਜੇ ਮਾਂ-ਬਾਪ ਨੇ ਪੈਸੇ ਲਾ ਕੇ ਉਹਨੂੰ ਕੰਮ ਕੰਮ ਤੇ ਲਾਏ ਤਾਂ ਉਹਦੇ ਜੋਗਾ ਹੋਇਆਗਾ ਉਹ ਹੁਣ ਅੱਡ ਹੋ ਗਏ
ਉਹ ਤਾਂ ਹੋ ਗਿਆ ਤੂੰ ਤੂੰ ਹੋ ਜਾ ਨਾ ਹੁਣ। ਤੂੰ ਇਹਨੂੰ
ਚਲੋ
ਤੂੰ ਹੋ ਜਾ
ਖਵਾ ਉਹ ਮੈਨੂੰ ਖਵਾਉਂਦਾ ਹੈ।
ਕੋਈ ਨਾ ਫਿਰ ਜਦੋਂ ਉਹਨਾਂ ਨੂੰ ਕੰਮ ਮਿਲ ਗਿਆ ਉਹ ਲੱਗ ਜਾਣਗੇ ਉਹ ਵੀ ਕਮਾਉਣ ਲੱਗ ਜਾਣਗੇ ਉਹ ਵੀ ਖਵਾਉਣ ਲੱਗ ਜਾਣਗੇ।
ਕਦੇ ਤੂੰ ਇਹਨੂੰ ਲਾਂਭੇ ਦੇਣ ਲੱਗ ਕਦੇ ਤੂੰ ਮੈਨੂੰ ਲਾਂਭੇ ਦੇਣ ਲੱਗ ਜਾਨੀ ਹੈ। ਕਿਉਂ?
ਜਦੋਂ ਭਜਾਉਣਾ ਸੀ ਨਾ ਉਦੋਂ ਸੋਚਣਾ ਸੀਗਾ ਵੀ ਹਾਂ ਮੈਂ ਕਾਸੇ ਜੋਗਾ ਹੈ ਨਹੀਂਗਾ ਇਹਨਾਂ ਦੇ ਸਿਰ ਤੋਂ ਉਹ ਕਰਦਾ ਮੈਂ।
ਕੋਈ ਨਾ ਇਹਨਾਂ ਦੇ ਸਿਰ ਤੋਂ ਤੇ ਤੂੰ ਤਾਂ ਨਹੀਂ ਪੈਸੇ ਮੰਗ ਲਏ ਭਾਬੀ ਮੈਂ ਦੋ ਕੱਪੜੇ ਹੀ ਕਿਹਾ ਸੀਗਾ ਕਿ ਮੇਰੇ ਘਰ ਵਾਲੇ ਨੂੰ ਦੋ ਕੱਪੜੇ ਦੇ ਦੇ ਫਿਰ ਕਿੱਡੀ ਕੀ ਆਫਤ ਆ ਗਈ ਜੀ?
ਭਜਾ ਲਿਆ ਉਹ ਤਾਂ ਸ਼ਰਮ ਨਹੀਂ ਆਈ ਹੈਗੀ। ਕਿਉਂ ਦਈਏ? ਅਸੀਂ ਕਿਉਂ ਦਈਏ? ਮੰਗ ਕੇ ਪਾ ਤਾਂ ਲਏ ਨੇ ਲੋਕਾਂ ਤੋਂ।
ਅਸੀਂ ਕਿਉਂ ਦਈਏ? ਫਿਰ ਤੈਨੂੰ ਆ ਤਾਂ ਤੂੰ ਸ਼ਰਮ ਤੈਨੂੰ ਆ ਰਹੀ ਹੈ ਵੀ ਹਾਂ ਵੀ ਕੋ-
ਲੋਕਾਂ ਤਾਂ ਮੈਨੂੰ ਤਾਂ ਮੰਗਣੇ ਪਏ ਜੇ ਤੁਸੀਂ ਮਨਾ ਕੀਤਾ ਮੈਨੂੰ। ਪਹਿਲਾਂ ਮੈਂ ਆ ਕੇ ਤੁਹਾਨੂੰ ਇਹ ਪੁੱਛਿਆ ਸੀ।
ਨਾ ਕੀ ਹੋਇਆ? ਕਿਉਂ ਇੰਨਾ ਰੌਲਾ ਪਾਇਆ?
ਮੈਂ ਤਾਂ ਇਹਨੂੰ ਪੁੱਛਦੀ ਸੀ ਮੈਂ ਕੰਮ ਮਿਲ ਗਿਆ ਕਹਿੰਦਾ ਮਿਲਿਆ ਨਹੀਂ ਹੈਗਾ। ਮਿਲਦਾ ਵੀ ਨਹੀਂ।
ਫਿਰ ਜੱਸੀ ਕੋਈ ਗੱਲ ਨਹੀਂ ਮਿਲ ਜੂਗਾ। ਹੁਣ ਇੱਕਦਮ ਤਾਂ ਕਿਤੇ ਮਿਲਦਾ ਵੀ ਨਹੀਂ ਕੰਮ ਵੀ ਦੇਖ ਕੇ ਹੀ ਕਰ ਹੋਣਾ ਕੋਈ ਚੱਜ ਦਾ ਹੋਊਗਾ।
ਇੱਕ ਨਾ ਮੰਮੀ ਇੱਕੋ ਲਗਤ ਨਹੀਂ ਮਿਲਦਾ ਹੈਗਾ ਰੋਜ਼ ਜਾਂਦਾ ਹੈ। ਉਰੀ ਗਲੀਆਂ 'ਚ ਧੱਕਾ ਖਾ ਕੇ ਮੁੜਿਆ ਆਉਂਦਾ ਹੈ।
ਦੇਖ ਲੈ ਮਾਂ ਦੇਖ ਲੈ ਮਾਂ ਕਿਵੇਂ ਬੋਲਦੀ ਆ।
ਜੱਸੀ ਕਿਉਂ ਤੈਂ ਇੰਨੀ ਅੱਤ ਚੱਕੀ ਆ? ਆਈ ਨਹੀਂ ਹਰ ਟਾਈਮ ਨਿਆਣੇ ਨੂੰ ਬੋਲੀ ਜਾਈਦਾ ਹੁੰਦਾ
ਮੈਂ ਕੀ ਅੱਤ ਚੱਕੀ ਹੈ ਬਈ?
ਮਾਂ ਅੱਛਾ ਇਹ ਤਾਂ ਕੀ ਹੱਕ ਬਣਦਾ? ਸਾਨੂੰ ਤਾਨੇ ਮਿਹਣੇ ਦੇਣ ਦਾ। ਕਦੇ ਮੈਨੂੰ ਮ- ਮਿਹਣੇ ਦਿੰਦੀ ਹੈ ਕਦੇ ਮੇਰੇ ਘਰ ਵਾਲੇ ਨੂੰ ਦਿੰਦੀ ਹੈ। ਕਿਉਂ? ਅਸੀਂ ਘਰ ਦੇ ਵਿੱਚ ਕੁਝ ਲੱਗਦੇ ਨਹੀਂ ਹੈਗੇ। ਕੱਲੀ ਇਸੀ ਦਾ ਘਰ ਬਣ ਗਿਆ ਹੁਣ।
ਅੱਛਾ ਨਾ ਜੇ ਮੇਰਾ ਹੱਕ ਨਹੀਂ ਬਣਦਾ ਤਾਂ ਕੱਪੜੇ ਕਿਉਂ ਮੰਗਦੀ ਹੈ ਮੇਰੇ ਤੋਂ?
ਫੇਰ ਕੀ ਹੋ ਗਿਆ? ਜੇ ਉਹ ਤੋਂ ਕੱਪੜੇ ਮੰਗ ਲਏ ਤਾਂ ਸਵੇਰ ਦਾ ਕਲੇਸ਼ ਕਰਿਆ ਪਿਆ।
ਕਲੇਸ਼ ਤਾਂ ਮੰਮੀ ਮੈਂ ਕਰੂੰਗੀ। ਗੁੱਸਾ ਆਉਂਦਾ ਬਈ। ਜਦੋਂ ਇਹ ਕਮਾਉਣ ਜੋਗਾ ਹੈ ਹੀ ਨਹੀਂ ਸੀ ਕਿਉਂ ਬਈ ਅਗਲੀ ਨੂੰ ਕੱਢ ਕੇ ਲਿਆਇਆ?
ਉਹ ਭਾਬੀ ਤੇਰੇ ਕੋਲ ਤਾਂ ਨਹੀਂ ਪੈਸੇ ਮੰਗ ਲਏ ਮੈਂ। ਮੇਰੀ ਮਾਂ ਜਿਉਂਦੀ ਬੈਠੀ ਹਲੇ ਠੀਕ ਹੈ ਨਾ? ਮੈਂ ਤੋਂ ਮੰਗ ਲੂ ਜੇ ਮੈਨੂੰ ਲੋੜ ਹੋਊਗੀ।
ਫਿਰ ਮੰਗਿਆ ਕਰ ਬਈ ਮਾਂ ਤੋਂ ਮੰਗਣੇ ਸੀ ਪੈਸੇ। ਮੇਰੇ ਕੋਲੋਂ ਸੂਟ ਮੰਗਣ ਦੀ ਕੀ ਜ਼ਰੂਰਤ ਸੀ?
ਫਿਰ ਨਾਲੇ ਤਾਂ ਕਹਿੰਦੀ ਲੋਕਾਂ ਤੋਂ ਮੰਗ ਕੇ ਪਾਉਂਦੀ ਆ।
ਸੂਟ ਮੰਗਣ ਦੀ ਲੋੜ ਸੀ
ਕਦੇ ਕਹਿੰਦੀ ਆ ਮੇਰੇ ਤੋਂ ਜੇ ਤੂੰ ਦੋ ਸੂਟ ਦੇ ਦਿੰਦੀ ਉਹ ਕਾਹਨੂੰ ਬਗਾਨੀ ਤੋਂ ਮੰਗਾਉਂਦੀ ਫਿਰ
ਫਿਰ ਤੂੰ ਲਿਆ ਦਾਂਦੀ ਮੈਂ ਤਾਂ ਦਿੰਦੀ ਨਹੀਂ ਤੂੰ ਲਿਆ ਕੇ ਦੇ ਦੇ।
ਫਿਰ ਤਾਂ ਕਹਿਣਾ ਤੇ ਉਹਨੂੰ ਨਵੇਂ ਕੱਪੜੇ ਲਿਆ ਲਿਆ ਕੇ ਦਿੰਦੀ ਆ ਆਪਣੇ ਕੋਲੋਂ
ਮੈਂ ਤਾਂ ਕੋਈ ਨਹੀਂ ਕਹਿੰਦੀ ਹੈਗੀ ਮੰਮੀ ਹੁਣ ਲਿਆ ਦੇ ਜਾ।
ਇਹ ਕਿਸੇ ਪਾਸੇ ਮਨ ਨਹੀਂ ਮਾਂ ਇਹ ਕਿਸੇ ਪਾਸੇ ਮਨ ਨਹੀਂ ਹੈਗੀ।
ਕਿਸੇ ਪਾਸੇ ਮਾਣ ਨਹੀਂ ਹੈਗੀ।
ਹੂੰ
ਚੱਲ ਕੋਈ ਨਾ ਕਰ ਲਾ ਪੁੱਤ ਕੰਮ ਕਰ ਲਓ ਤੁਸੀਂ।
ਇਹਨੂੰ ਵੀ ਚੰਗੀ ਸ਼ੈ ਮਿਲੀ ਵੀ ਮੇਰੇ ਮਾਂ-ਬਾਪ ਨਹੀਂ ਹੈਗੇ ਭੱਜ ਜਾ ਹੁਣ। ਨਹੀਂ ਮਾਂ-ਬਾਪ ਦੀ ਸੌ ਸੰਗ ਸ਼ਰਮ ਹੁੰਦੀ ਹੈ ਬਈ।
ਮਾਂ ਇਹਨੂੰ ਕਹਿ ਮਾਂ ਇਹਨੂੰ ਕਹਿ ਚੁੱਪ ਕਰ ਜਾ ਠੀਕ ਹੈ ਨਾ? ਜ਼ਿਆਦਾ ਨਾ ਬੋਲ ਕੇ।
ਕਿਤੇ ਤਾਂ ਮਾਂ-ਬਾਪ ਵਿਆਹ ਕੇ ਤੋਰਦੇ ਕਿਤੇ ਆਪਦਾ ਭਾਈ ਸੀਗਾ ਉੱਡਿਆ ਹੀ।
ਜੱਸੀ ਆ ਗੱਲ ਹੁਣ ਤੂੰ ਛੱਡ ਵੀ ਦੇ। ਆ ਇੱਕੋ ਗੱਲ ਦਾ ਰੱਟਾ ਚਾੜਿਆ ਪਿਆ ਤੈਂ ਹਟਦੀ ਓ ਨੀ ਤੂੰ ਬੋਲੀਓ ਜਾਨੀ ਆ ਗਾਹਾਂ ਗਾਹਾਂ। ਹੁਣ ਬੱਸ ਵੀ ਕਰ।
ਜਾ ਪ੍ਰੀਤ ਤੂੰ ਕੰਮ ਕਰ ਲੈ
ਹੁਣ ਭਾਈ ਵਰਤ ਲੂਗਾ ਨਾਲੇ ਇਹਦੇ ਨਾਲ ਆਹੀ ਜਿਹੇ ਨਾਲ ਭਾਈ ਵੀ ਨਹੀਂ ਆਉਣਾ ਹੈਗਾ ਸਾਰੀ ਉਮਰ ਇਹਦੇ ਕੋਲ।
ਆਹ ਦੇਖ ਲੈ ਮਾਂ।
ਫਿਰ ਤੂੰ ਹੁਣ ਉਹਨੂੰ ਕਾਹਨੂੰ ਮਿਹਣੇ ਮਾਰੀ ਜਾਨੀ ਆ? ਨਹੀਂ ਆਊਗਾ ਕੋਈ ਗੱਲ ਨਹੀਂ।
ਮਾਂ ਇਹਨੂੰ ਸ਼ਰਮ ਕਿਉਂ ਨਹੀਂ ਆਉਂਦੀ ਹੈਗੀ?
ਬੇ ਸ਼ਰਮ ਤਾਂ ਤੈਨੂੰ ਨਹੀਂ ਆਉਂਦੀ ਹੈਗੀ ਸ਼ਰਮ ਤਾਂ
ਹੈ ਅੱਛਾ, ਮੈਨੂੰ
ਇਹ ਬਸ ਕਰ
ਪਾਪਾ ਤੈਨੂੰ ਐ।
ਸ਼ਰਮ ਨਹੀਂ ਆਉਂਦੀ ਗੀ
ਪੁੱਤ ਤੂੰ ਤਾਂ ਚੁੱਪ ਕਰ ਜਾ ਜੇ ਇਹ ਬੋਲਦੀ ਆ ਚੁੱਪ ਕਰ ਜਾ ਜਾਂ ਤੂੰ ਚਲੇ ਜਾ।
ਮੈਨੂੰ ਤਾਂ ਸ਼ਰਮ ਆਉਂਦੀ ਐ ਬਈ। ਮੈਂ ਤਾਂ ਵਿਆਹ ਕੇ ਆਈ ਸੀ।
ਮਾਂ ਇੱਕ ਤਾਂ ਵਿਚਾਰੀ ਉਹ ਪਹਿਲੀ ਦੁਖੀ ਹੈਗੀ ਤੇ ਦੂਜਾ ਆਹ ਕਹਿਣ ਨੂੰ ਮਿਹਣੇ ਦੇਣ ਨੂੰ ਨਹੀਂ ਹਟਦੀ ਹੈਗੀ ਹੈ
ਦੁਖੀ ਹੈਗੀ ਦੇਖ ਆ।
ਕੋਈ ਨਾ ਪੁੱਤ।
ਪਹਿਲਾਂ ਨਹੀਂ ਪਤਾ ਲੱਗਦਾ ਸੀ ਤੈਨੂੰ?
ਜਾ ਦੇਖ ਤਾਂ ਉਹ ਕੀ ਕਰਦੀ ਆ
ਪਹਿਲਾਂ ਨਹੀਂ ਪਤਾ ਲੱਗਾ ਤੇ ਤੇਰੇ ਕੋਲੋਂ ਮੰਗ ਕੇ ਖਾਂਦੇ ਸੀ ਮੇਰੀ ਮਾਂ ਜਿਉਂਦੀ ਬੈਠੀ ਹਲੇ।
ਚੱਕ ਕੇ ਲਿਆਇਆ। ਫਿਰ ਬੈਠੀ ਰਹਿਣ ਦੇ ਫਿਰ ਇਸੇ ਤੋਂ ਮੰਗ ਲਓ।
ਚੁੱਪ ਕਰ ਜਾ ਜੱਸੀ ਕਿਉਂ ਲੜੀ ਜਾਨੀ ਆ ਜਾ ਪੁੱਤ ਦੇਖ
ਮੰਗ ਲੈ ਕੋਈ ਗੱਲ ਨਹੀਂ, ਜੇ ਦੋ ਕੱਪੜੇ ਨੂੰ ਕਹਤਾ ਫਿਰ ਕਿੱਡੀ ਗੱਲ ਹੋ ਗਈ?
ਬੇ ਭੱਗ ਜਾ ਭੱਗ ਜਾ।
ਤਾਂ ਕੀ ਕਰਦੀ ਆ ਪ੍ਰੀਤ, ਜਾ ਚਲੇ ਜਾ।
ਹਜੇ ਸ਼ਰਮਾ ਸ਼ਰਮਾ ਪਰਖਦਾ, ਸ਼ਰਮ ਆਪ ਨੂੰ ਨਹੀਂ ਆਉਂਦੀ ਹੈਗੀ ਇਹਨੂੰ।
ਜੱਸੀ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਕਿਉਂ ਕਲੇਸ਼ ਕਰਿਆ ਹੋਇਆ ਤੈਂ?
ਕਲੇਸ਼ ਤਾਂ ਮੰਮੀ ਮੈਨੂੰ ਸੱਚੀ ਗੱਲ ਤੇ ਕਰਦੀ ਆ ਕਲੇਸ਼, ਕੋਈ ਝੂਠੀ ਗੱਲ ਨਹੀਂ ਹੈਗੀ ਇਹ। ਨਾ ਉਹ ਤੋਂ ਮੰਗਣ ਦੀ ਕੀ ਜ਼ਰੂਰਤ ਸੀ? ਤੈਨੂੰ ਕਹਿ ਦਿੰਦੀ ਚੱਲ ਬਈ ਮੈਂ ਤਾਂ ਨਹੀਂ ਦਿੱਤੇ, ਤੈਨੂੰ ਕਹਿ ਦਿੰਦੀ ਮੰਮੀ ਮੇਰੇ ਕੋਲ ਸੂਟ ਨਹੀਂ ਹੈਗੇ, ਤੂੰ ਲਿਆ ਕੇ ਦੇ ਦਿੰਦੀ।
ਮੇਰੀ ਗੱਲ ਸੁਣ ਲੈ, ਤੂੰ ਇੰਨਾ ਉਹਨੂੰ ਬੋਲੀ ਜਾਨੀ ਆ ਨਾ, ਉਹ ਕੁਛ ਨਹੀਂ ਕਹਿੰਦੀ ਹੈਗੀ, ਢਿੱਡ 'ਚ ਹੌਂਕਾ ਲੈ ਲੂਗੀ। ਨਾਲੇ ਕੁਛ ਨਹੀਂ ਪਤਾ ਹੁੰਦਾ ਦਿਨ ਫਿਰਿਆਂ ਦਾ, ਕੀ ਪਤਾ ਤੇਰੇ ਤੋਂ ਵੱਧ ਵਧੀਆ ਕੰਮ ਮਿਲ ਜਵੇ ਉਹਨੂੰ ਬਬਲੂ ਨੂੰ, ਫਿਰ ਕੀ ਕਰੇਂਗੀ ਤੂੰ?
ਮੈਂ ਕਿਹੜਾ ਮੱਚਦੀ ਆ ਨਾ ਤੇ ਮਿਲ ਜੇ ਮੇਰੇ ਕਣੀਓ ਤਾਂ ਵਧੀਆ ਸਮਕਾ ਦੀ ਕੰਮ ਮਿਲ ਜੂਗਾ, ਕਰਨ ਲੱਗ ਜੂਗਾ। ਨਹੀਂ ਇੱਥੇ ਫਿਰਦਾ ਰਹਿੰਦਾ ਗਲੀਆਂ 'ਚ ਧੱਕੇ ਖਾਂਦਾ। ਮੈਂ ਤਾਂ ਇਹਦੇ ਵਾਸਤੇ ਕਹਿੰਨੀ ਆ।
ਠੀਕ ਆ ਢੰਗ ਨਾ ਕਹੀਦਾ ਤੇਰੇ ਵਾਂਗੂ ਨਹੀਂ ਹਰ ਟਾਈਮ ਲੜ ਲੜ ਕੇ ਕਹੀਦਾ, ਮਿਹਣੇ ਮਾਰੀ ਦੇ ਹੁੰਦੇ।
ਮੱਚਣ ਦੀ ਮੈਨੂੰ ਕੀ ਜ਼ਰੂਰਤ ਹੈਗੀ? ਤੈਨੂੰ ਐ ਵੀ ਮੱਚਦੀ ਐ, ਮੈਨੂੰ ਮੱਚਣ ਦੀ ਕੀ ਜ਼ਰੂਰਤ ਪੈਂਦੀ ਐ ਪਹਿਲਾਂ?
ਚੱਲ ਠੀਕ ਆ, ਕਰ ਲੈ ਕੋਈ ਕੰਮ ਧੰਦਾ, ਨਾਲੇ ਤੈਨੂੰ ਕੀ ਲੋੜ ਤੀ ਬਾਰ-ਬਾਰ ਬਬਲੂ ਨੂੰ ਬੋਲਣ ਦੀ
ਮੈਨੂੰ ਤਾਂ ਬਬਲੂ ਤੇ ਗੁੱਸਾ ਆਉਂਦਾ ਹੈ ਵੀ ਜਦੋਂ ਕੰਮ ਨਾ ਲੱਗਿਆ ਹੋਵੇ ਬੰਦਾ ਭਲਾ ਲਿਆਉਣ ਦੀ ਕੀ ਜ਼ਰੂਰਤ ਹੁੰਦੀ ਹੈ? ਜਦੋਂ ਕੰਮ ਲੱਗ ਜੇ ਬੰਦਾ ਫੇਰ ਭਾਵਾਂ ਦੀ ਲਿਆਵੇ ਵੀ ਭਜਾ ਕੇ।
ਨਾ ਜੇ ਹੁਣ ਲੈ ਆਇਆ, ਹੁਣ ਉਹਨੂੰ ਛੱਡ ਦੇਵੇ ਹੁਣ?
ਛੱਡੀ ਤਾਂ ਹੁਣ ਕਿੱਥੇ ਜਾਂਦੀ ਹੈ, ਚੱਲ। ਛੱਡ ਦੇ
ਫਿਰ ਚੁੱਪ ਕਰ ਜਾ ਹੁਣ, ਗਾਹਾਂ ਨਾ ਬੋਲੀ, ਮੈਂ ਤੈਨੂੰ ਹੁਣ ਕਹਿਨੀ ਆ ਨਾਲੇ ਬਾਰ-ਬਾਰ ਉਹਨੂੰ ਕੁਛ ਨਹੀਂ ਕਹਿਣਾ ਹੈਗਾ ਤੇ ਫਿਰ ਕਹੇਂਗੀ ਉਹਦੀ ਮੇਰ ਕਰਦੀ ਆ।
ਮੈਂ ਤਾਂ ਚੁੱਪੇ ਆ।
ਪ੍ਰੀਤ ਯਾਰ ਮੈਨੂੰ ਮਾਫ ਕਰ ਦੇ ਸੱਚੀ, ਮੈਨੂੰ ਨਹੀਂ ਪਤਾ ਸੀਗਾ ਯਾਰ ਕਿ ਵਿਆਹ ਤੋਂ ਬਾਅਦ ਤੈਨੂੰ ਇਹੋ ਜਿਹੀ ਔਕੜ ਆਉਣਗੀਆਂ। ਤੇ ਸੱਚੀ ਮੈਂ ਤਾਂ ਤੈਨੂੰ ਸੁਪਨੇ ਵੀ ਇਦਾਂ ਦਿਖਾਤੇ ਸੀਗੇ ਕਿ ਆਪਾਂ ਵਿਆਹ ਤੋਂ ਬਾਅਦ ਇੱਥੇ ਘੁੰਮਣ ਚੱਲਾਂਗੇ ਤੇ ਉੱਥੇ ਜਾਵਾਂਗੇ, ਤੇ ਉਹ ਤਾਂ ਜਮੀ ਵੀ ਸੁਪਨੇ ਪੂਰੇ ਨਹੀਂ ਹੋਏ ਤੇਰੇ। ਤੇ ਨਾਲੇ ਤੈਨੂੰ ਪਤਾ ਹੀ ਆ, ਜਿੰਨਾ ਚਿਰ ਕੰਮ ਨਹੀਂ ਨਾ ਮਿਲਦਾ, ਜਦੋਂ ਕੰਮ ਮਿਲ ਗਿਆ ਨਾ, ਤੇਰੇ ਜੋ ਤੇਰੇ ਸੁਪਨੇ ਹੋਣਗੇ ਨਾ, ਉਹ ਸੱਚੀ ਮੈਂ ਪੂਰੇ ਕਰੂੰਗਾ।
ਮੈਨੂੰ ਕਿਸੇ ਚੀਜ਼ ਦਾ ਦੁੱਖ ਨਹੀਂ ਹੈਗਾ ਵੀ ਮੇਰਾ ਕੋਈ ਸੁਪਨਾ ਨਹੀਂ ਪੂਰਾ ਹੋਇਆ ਜਾਂ ਮੇਰੇ ਚਾਅ ਵਿੱਚ ਰਹਿ ਗਏ। ਮੈਨੂੰ ਦੁੱਖ ਸਿਰਫ ਇਸ ਗੱਲ ਦਾ ਵੀ ਜਦੋਂ ਦਾ ਵੀ ਮੇਰਾ ਵਿਆਹ ਹੋਇਆ ਨਾ, ਤੁਹਾਡੀ ਭਾਬੀ ਉਦੋਂ ਦੇ ਮੈਨੂੰ ਤਾਨੇ ਮਾਰਦੀ ਆ।
ਉਹ ਯਾਰ
ਪਰ ਮੈਥੋਂ ਇੰਨੇ ਤਾਨੇ ਜਰੇ ਨਹੀਂ ਆਂਦੇ।
ਤੂੰ ਨਾ ਉਹਦੀ ਗੱਲਾਂ ਦਾ ਗੁੱਸਾ ਨਾ ਕਰ- ਕਰਿਆ ਕਰ, ਤੈਨੂੰ ਪਤਾ ਹੀ ਆ ਉਹਦੀ ਤਾਂ ਆਦਤ ਹੀ ਆ।
ਤੁਹਾਨੂੰ ਪਤਾ ਹੈ ਮੈਂ ਆਪਣੇ ਘਰੋਂ ਕਿੰਨੀ ਵਧੀਆ ਸੀ। ਮੈਂ ਸਿਰਫ ਤੁਹਾਡੇ ਨਾਲ ਇਸ ਗੱਲ ਤੇ ਭੱਜੀ ਹਾਂ ਕਿਉਂਕਿ ਤੁਸੀਂ ਮੇਰੇ ਨਾਲ ਵਧੀਆ ਸੀ, ਤੁਸੀਂ ਮੇਰਾ ਕਿੰਨਾ ਕਰਦੇ ਹੋ।
ਮੈਂ ਤਾਂ ਹੁਣ ਵੀ ਕਰਦਾ ਯਾਰ, ਬਸ ਤੈਨੂੰ ਪਤਾ ਹੀ ਹੈ ਨਾ, ਹਾਂ ਜਿੰਨਾ ਟਾਈਮ ਨਾ ਕੰਮ ਨਹੀਂ ਨਾ ਮਿਲਦਾ, ਬਸ ਓਨਾ ਟਾਈਮ ਹੈ, ਫੇਰ ਦੇਖੀ ਤੇਰਾ ਉਹੀ ਬਬਲੂ ਤੇਰੇ ਵਾਸਤੇ ਨਾ ਤੇਰੇ ਸਾਰੇ ਸੁਪਨੇ ਪੂਰੇ ਕਰੂਗਾ।
ਪੁੱਤ, ਗੁੱਸਾ ਨਾ ਕਰਿਆ ਕਰ ਉਹਦੀਆਂ ਗੱਲਾਂ ਦਾ, ਉਹਦਾ ਤਾਂ ਸੁਭਾਅ ਹੀ ਐਵੇਂ ਦਾ ਏ, ਬੋਲ ਕੇ ਉਵੇਂ ਦੀ ਉਹ ਫੇਰ ਹੋ ਜਾਂਦੀ ਹੈ।
ਮੈਂ ਉਹੀ ਕਹਿ ਰਿਹਾ ਸੀ ਮਾਂ, ਉਹ ਤਾਂ ਤੈਨੂੰ ਪਤੀ ਆ ਭਾਬੀ ਦਾ ਬੋਲ ਪੜਾਕਾ, ਠੀਕ ਹੈ ਨਾ? ਨਾਲੇ ਉਹਦੀ ਗੱਲਾਂ ਦਾ ਕੀ ਗੁੱਸਾ ਕਰਨਾ, ਵੱਡੀ ਆ ਤੇਥੋਂ।
ਉਹਨਾਂ ਦਾ ਤਾਂ ਕਿਉਂ ਗੁੱਸਾ ਕਰਨਾ, ਉਹਨਾਂ ਦੀ ਕੀ ਗਲਤੀ ਆ? ਗਲਤੀ ਤਾਂ ਜੇ ਆਪਾਂ ਕੀਤੀ ਆ ਤਾਂ ਹੀ ਤਾਂ ਹੁਣ ਸੁਣਨੀਆਂ ਪੈ ਰਹੀਆਂ। ਹਜੇ ਤਾਂ ਕੱਲੀ ਤੁਹਾਡੀ ਭਾਬੀ ਇਹ ਸੁਣਾਉਂਦੀ ਆ, ਹਜੇ ਤਾਂ ਸਾਰੀ ਦੁਨੀਆ ਦੀਆਂ ਗੱਲਾਂ ਸੁਣਨੀਆਂ।
ਵੀ ਯਾਰ ਬੋਲੀ ਜਾਂਦੇ ਆ, ਆਪਣੇ ਦੁਨੀਆ ਤੋਂ ਕੀ ਲੈਣਾ? ਮੈਂ ਤੇਰੇ ਨਾਲ ਸਿੱਧਾ ਨਾ, ਬਸ ਫਿਰ ਦੁਨੀਆ ਦੇ ਆਪਾਂ ਥੋੜੀ ਕਿਸੇ ਦੇ ਮੂੰਹ ਫੜ ਲਾਂਗੇ। ਮੇਰੀ ਮਾਂ ਤੇਰੇ ਨਾਲ ਸਿੱਧੀ ਆ ਤੇ ਮੈਂ ਤੇਰੇ ਨਾਲ ਸਿੱਧਾਂਗਾ, ਫਿਰ ਆਪਣੇ ਦੁਨੀਆ ਤੋਂ ਕੀ ਲੈਣਾਗਾ, ਠੀਕ ਹੈ ਨਾ?
ਪੁੱਤ, ਗੱਲ ਤਾਂ ਬਬਲੂ ਠੀਕ ਕਹਿੰਦਾ, ਗਲਤੀ ਤਾਂ ਤੁਸੀਂ ਕਰੀ ਹੈ, ਪਰ ਕੋਈ ਗੱਲ ਨਹੀਂ, ਹੁਣ ਮੈਂ ਤਾਂ ਤੇਰੇ ਨਾਲ ਆ ਨਾ, ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਅੱਜ ਤੋਂ ਬਾਅਦ ਤਾਂ ਮੈਨੂੰ ਕਹਿਣਾ ਹੈ, ਨਾਲੇ ਕਿਸੇ ਨੂੰ ਫੋਨ ਕਰਕੇ ਵੀ ਨਹੀਂ ਕਹਿਣਾ ਮੈਨੂੰ ਆਹ ਦੇ ਜੋ ਆਹ ਦੇ ਜੋ, ਉਹ ਵੀ ਪੁੱਤ ਚੰਗੀ ਗੱਲ ਨਹੀਂ ਹੈਗੀ।
ਤੇ ਨਾਲੇ ਪ੍ਰੀਤ, ਜੇ ਔਖੇ ਟਾਈਮ 'ਚ ਨਾ ਘਰ ਵਾਲੀ ਆਪਣੇ ਪਤੀ ਦੇ ਸਾਥ ਨਾ ਦੇਵੇ ਤਾਂ ਫਿਰ ਕੀ ਫਾਇਦਾ ਹੋਇਆ? ਜਿਵੇਂ ਤੂੰ ਵੀ ਕਹਿੰਦੀ ਹੁੰਦੀ ਸੀ ਨਾ ਜੀ, ਆਪਾਂ ਨਾ ਇੱਕ ਰੋਟੀ ਤੇ ਅੱਧੀ ਅੱਧੀ ਖਾ ਖਾ ਕੇ ਸਾਰ ਲਾਂਗੇ, ਅੱਜ ਉਹੀ ਟਾਈਮ ਆਪਣੇ ਤੇ ਹੈ, ਸਮਝ ਲੈ।
ਮੈਂ ਤਾਂ ਤੁਹਾਡੇ ਨਾਲ ਹੀ ਆ, ਮੈਂ ਕਦੋਂ ਭੱਜੀ ਆ? ਪਰ ਦੁੱਖ ਮੈਨੂੰ ਤਾਨਿਆਂ ਦਾ ਹੁੰਦਾ ਹੈ, ਜੋ ਦੀਦੀ ਮਾੜੀ ਜੀ ਗੱਲ ਤੇ ਤਾਨਾ ਮਾਰ ਜਾਂਦੇ ਆ ਤੇ ਫਿਰ ਮੈਨੂੰ ਫੀਲ ਹੁੰਦਾ ਵੀ ਆਪਾਂ ਗਲਤੀ ਕੀਤੀ ਆ, ਕਿਉਂਕਿ ਜੇ ਮੈਂ ਆਹ ਕੰਮ ਨਾ ਕੀਤਾ ਹੁੰਦਾ ਤਾਂ ਸ਼ਾਇਦ ਮੇਰਾ ਭਰਾ ਮੇਰੇ ਨਾਲ ਖੜਦਾ ਹਰੇਕ ਮੇਰੇ ਦੁੱਖ 'ਚ, ਹਰੇਕ ਸੁੱਖ 'ਚ।
ਇਹ ਉਹ ਯਾਰ ਕੋਈ ਨਾ, ਹੁਣ ਵੀ ਖੜੂਗਾ। ਜਦੋਂ ਆਪਣੇ ਦੇ ਸੁੱਖ ਦੇ ਦਿਨ ਆ ਗਏ ਨਾ, ਸਭ ਕੁਝ ਠੀਕ ਹੋ ਜਾਊਗਾ। ਤੇਰੇ ਨਾਲ ਮੇਰਾ ਵਾਅਦਾ ਗਾ, ਦੇਖੀ ਮੈਂ ਪਹਿਲਾਂ ਵਾਂਗੂ ਠੀਕ ਕਰ ਦੂੰ ਸਭ ਕੁਝ। ਬਸ ਨਾ ਮੈਨੂੰ ਤੇਰੇ ਸਾਥ ਦੀ ਲੋੜ ਆ।
ਸਾਥ ਤਾਂ ਮੇਰਾ ਹਮੇਸ਼ਾ ਤੁਹਾਡੇ ਨਾਲ ਆ, ਮੈਂ ਤੁਹਾਡੇ ਸਾਥ ਤੋਂ ਕਦੋਂ ਭੱਜੀ ਆ? ਨਾਲੇ ਇਹ ਥੋੜੀ ਆ ਵੀ ਜੇ ਤੁਹਾਨੂੰ ਕੋਈ ਕੰਮ ਨਹੀਂ ਮਿਲਿਆ ਜਾਂ ਤੁਹਾਡੇ ਕੋਲੇ ਕੁਝ ਹੈ ਨਹੀਂ, ਮੈਂ ਤੁਹਾਨੂੰ ਛੱਡ ਕੇ ਚਲ ਜੂੰਗੀ।
ਬਸ ਪ੍ਰੀਤ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ ਕਿ ਤੂੰ ਮੇਰਾ ਔਖੇ ਸਮੇਂ ਦੇ ਵਿੱਚ ਸਾਥ ਦੇਵੇਂਗੀ ਤੇ ਉਹ ਦੇ ਵੀ ਰਹੀ ਹੈ। ਕਿਉਂ ਮਾਂ, ਮੰਨਦੀ ਨੇ ਫਿਰ?
ਉਹੀ ਤਾਂ ਪੁੱਤ ਮੈਂ ਕਹਿਣੀ ਆ, ਸਿਆਣੀ ਧੀ ਐ ਤਾਂ। ਨਾਲੇ ਪੁੱਤ ਇੰਨਾ ਦਿਲ ਨਹੀਂ ਛੋਟਾ ਕਰੀਦਾ ਹੁੰਦਾ। ਕੋਈ ਗੱਲ ਨਹੀਂ, ਜੇ ਅੱਜ ਦਿਨ ਐਵੇਂ ਦੇ ਨੇ ਨਾ, ਚੰਗੇ ਵੀ ਆਉਣਗੇ। ਐਂ ਕਰ ਬਬਲੂ, ਮੇਰੇ ਕੋਲ ਦੋ ਕੁ ਹਜ਼ਾਰ ਰੁਪਈਆ ਪਿਆ, ਜਾਂ ਇਹਨੂੰ ਕੋਈ ਸਸਤੇ ਜਿਹੇ ਸੂਟ ਦਵਾ ਲਿਆ।
ਨਹੀਂ ਮੰਮੀ, ਹੁਣ ਤਾਂ ਮੈਨੂੰ ਦੀਦੀ ਸੂਟ ਦੇਗੀ, ਕੋਈ ਨਾ ਤੁਸੀਂ ਸਾਂਭ ਕੇ ਰੱਖੋ, ਲੋੜ ਪੈ ਜੂਗੀ ਉਹਨਾਂ ਦੀ।
ਨਾਲੇ
ਉਹ ਪ੍ਰੀਤ, ਜੇ ਚਾਹੀਦੀ ਨਾ ਮੈਂ ਲੈ ਆਉਣਾ।
ਕੋਈ ਨਾ ਪੁੱਤ, ਲੈ ਆ।
ਨਹੀਂ, ਹੁਣ ਉਹ ਮੈਨੂੰ ਦੇ ਕੇ ਤਾਂ ਗਏ ਆ ਵਿਚਾਰੀ, ਮੈਂ ਕਿਹੜਾ ਕਿਤੇ ਆਉਣਾ ਜਾਣਾ, ਨਾਲੇ ਘਰੀ ਪਾਉਣੇ ਨੇ।
ਜੇ ਕਿਸੇ ਹੋਰ ਚੀਜ਼ ਦੀ ਲੋੜ ਆ ਤਾਂ ਦੱਸ ਦੇ, ਉਹ ਮੰਗਾ ਦਿੰਨੀ ਆ ਮੈਂ।
ਕਾਹਨੂੰ ਪੈਸੇ ਖਰਚ ਕਰਨੇ ਆ? ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਪ੍ਰੀਤ, ਬਸ ਨਾ ਆ ਇੱਕ ਦੋ ਦਿਨਾਂ ਦੀ ਗੱਲ ਆ, ਮੈਨੂੰ ਕੰਮ ਮਿਲ ਹੀ ਜਾਣਾ, ਦੇਖੀ ਤੂੰ। ਔਖਾ ਟਾਈਮ ਵੀ ਬੰਦੇ ਦੇ ਆਉਣਾ ਚਾਹੀਦਾ, ਨਾਲੇ ਪਤਾ ਲੱਗ ਜਾਂਦਾ ਆਪਣਾ ਕੌਣ ਆ ਤੇ ਬੇਗਾਨਾ ਕੌਣ ਆ। ਤੂੰ ਚਿੰਤਾ ਨਾ ਕਰ, ਵੇਖੀ ਸਭ ਕੁਝ ਠੀਕ ਹੋ ਜਾਊਗਾ।
ਹਾਂ ਪੁੱਤ, ਇੰਨਾ ਨਾ ਦਿਲ ਛੋਟਾ ਕਰਿਆ ਕਰ, ਜਾ ਉੱਠ ਜਾ, ਕੰਮ ਧੰਦਾ ਕਰ ਲੈ ਕੋਈ, ਆਏਂ ਨਹੀਂ ਬੈਠੀਦਾ ਹੁੰਦਾ ਸੁਸਤ ਜੀ।
ਮਾਂ, ਮੈਂ ਕੰਮ ਤਾਂ ਪਤਾ ਕਰਨ ਗਿਆ ਸੀਗਾ, ਪਰ ਭਾਬੀ ਨੂੰ ਤਾਂ ਇੰਜ ਲੱਗਦਾ ਕਿ ਮੈਂ ਕੰਮ ਨਹੀਂ ਦੇਖਣ ਜਾਂਦਾ, ਵੀ ਬਸ ਬਾਹਰ ਟਾਈਮ ਪਾਸ ਕਰਨ ਜਾਂਦਾ ਗਾ। ਤੇ ਬਸ ਕਿੱਦਾਂ ਮੈਨੂੰ ਤਾਨੇ ਮਿਹਣੇ ਦੇਣ ਲੱਗ ਜਾਂਦੇ ਆ, ਕਦੇ ਪ੍ਰੀਤ ਨੂੰ। ਪਤਾ ਨਹੀਂ ਇਹਨੂੰ ਕੀ ਮਿਲਦਾਗਾ। ਮਾਂ, ਤੂੰ ਵੀ ਸਮਝਾ ਦਿਆ ਕਰ ਇਹਨੂੰ, ਖੱਲੀ ਨੂੰ ਸਮਝਾਇਆ ਕਰ ਤੂੰ ਇਹਨੂੰ। ਤੇ ਤੈਨੂੰ ਤਾਂ ਪਤਾ ਹੀ ਆ ਮਾਂ, ਪ੍ਰੀਤ ਤੇ ਮਾਂ ਬਾਪ ਤਾਂ ਨਹੀਂ ਹੈਗੇ ਤੇ ਇਕੱਲਾ ਭਾਈ ਆ, ਤੇ ਘਰ ਬਾਰ ਤਾਂ ਤਕੜੀ ਬਹੁਤ ਆ। ਇਹਦਾ ਵਿਚਾਰੀ ਪਤਾ ਨਹੀਂ ਇੱਥੇ ਕਿਵੇਂ ਐਡਜਸਟਮੈਂਟ ਕਰੀ ਜਾਂਦੀ ਹੈਗੀ ਬਸ।
ਕੋਈ ਨਾ ਪੁੱਤ, ਤੈਨੂੰ ਕੀ ਲੱਗਦਾ ਵੀ ਮੈਂ ਜੱਸੀ ਨੂੰ ਕੁਝ ਕਹਿੰਦੀ ਨਹੀਂ? ਬਥੇਰਾ ਪੁੱਤ ਬੋਲਦੀ ਆ ਉਹਨੂੰ ਮੈਂ, ਪਰ ਕਿੱਥੇ, ਤੈਨੂੰ ਪਤਾ ਥੋੜਾ ਸੁਭਾਅ ਉਹਦਾ ਪਹਿਲਾਂ ਹੀ ਕੱਬਾ ਏ, ਹੁਣ ਹੋਰ ਬੋਲੀ ਜਾਂਦੀ ਆ। ਪਰ ਕੋਈ ਨਾ, ਮੈਂ ਉਹਨੂੰ ਸਮਝਾਉਂਗੀ ਤਾਂ ਸਹੀ।
ਮੈਂ ਹੁਣ ਕੰਮ ਦੇਖਣ ਜਾਨਾ ਗਾ, ਹੁਣ ਮੈਂ ਅਗਲੇ ਨੂੰ ਥੋੜੀ ਕਹਿ ਦੂੰਗਾ, ਜੇ ਅਗਲੇ ਨੂੰ ਲੋੜ ਹੋਊ ਤਾਂ ਹੀ ਰੱਖੋ ਅਗਲਾ ਕੰਮ ਤੇ। ਸਵੇਰੇ ਚਾਰ ਦਿਨ ਹੋ ਗਏ ਮੈਨੂੰ ਜਾਂਦੇ ਨੂੰ, ਪਰ ਕੋਈ ਕੰਮ ਹੀ ਨਹੀਂ ਮਿਲ ਰਿਹਾ ਹਲੇ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਆ।
ਹੁਣ ਭਾਬੀ ਨੂੰ ਤਾਂ ਐਂ ਬਸ ਇਕੱਲਾ ਟਾਈਮ ਪਾਸ ਕਰਨ ਜਾਂਦਾ, ਵੀ ਘਰੋਂ ਟਲ ਕੇ ਆ ਜਾਂਦਾ ਸਵੇਰੇ। ਮੈਨੂੰ ਪਤਾ ਨਾ, ਹਰ ਲੋਕਾਂ ਦੀਆਂ ਮਿੰਨਤਾਂ ਕਰਦਾ ਮੈਂ ਜਾ ਜਾ ਕੇ ਕਿ ਕੰਮ ਤੇ ਰੱਖ ਲਓ ਕੋਈ
ਕੋਈ ਨਾ ਪੁੱਤ, ਮਿਲ ਜੂਗਾ ਕੰਮ ਤੈਨੂੰ। ਨਾਲੇ ਜੱਸੀ ਦੀਆਂ ਗੱਲਾਂ ਦੀ ਟੈਨਸ਼ਨ ਨਾ ਲੈ, ਤੂੰ ਖੁਸ਼ ਰਿਹਾ ਕਰ, ਨਾਲੇ ਉਹਨੂੰ ਪ੍ਰੀਤ ਨੂੰ ਖੁਸ਼ ਰੱਖਿਆ ਕਰ।
ਉਹ ਹੁਣ ਤਾਂ ਖੁਸ਼ ਰੱਖ ਲੂੰਗਾ ਨਾ, ਪਰ ਤਾਨੇ ਮਿਹਣੇ ਨੂੰ ਦੇਣ ਤੁਹਾਡੇ ਨਾ। ਚੱਲ ਮੈਨੂੰ ਕਹਿੰਦੇ ਕਹਿ ਲਾ, ਪਰ ਉਹਦੇ ਸਾਹਮਣੇ ਨਾ ਕਹੇ। ਕਦੇ ਤਾਂ ਉਹਨੂੰ ਕਹਿਣ ਲੱਗ ਜਾਂਦੇ, ਕਦੇ ਮੈਨੂੰ, ਸਮਝ ਹੀ ਨਹੀਂ ਆਉਂਦਾ।
ਕੋਈ ਨਾ ਮੈਂ ਸ- ਕੋਈ ਨਾ, ਮੈਂ ਸਮਝਾਉਂਗੀ ਉਹਨੂੰ। ਪਤਾ ਨਹੀਂ ਕਿਉਂ ਇੰਨਾ ਉਹਦਾ ਦਿਮਾਗ ਖਰਾਬ ਹੋਇਆ ਹੋਇਆ। ਮੈਨੂੰ ਵੀ ਪੁੱਤ ਪਤਾ ਹੈ ਵੀ ਸਾਰਾ ਦਿਨ ਬੋਲੀ ਜਾਂਦੀ ਆ, ਨਾ ਉਹਨੂੰ ਅੰਦਰ ਬੈਠਣ ਦਿੰਦੀ ਆ, ਨਾ ਬਾਹਰ ਬੈਠਣ ਦਿੰਦੀ ਆ। ਸਾਰਾ ਦਿਨ ਤਾਨੇ ਸੁਣਨੇ ਵੀ ਪੁੱਤ ਬਹੁਤ ਔਖੇ ਨੇ।
ਚਲ ਮੈਂ ਹੁਣ ਮੈਨੂੰ ਜਾਣ ਦੇ ਹੋਰ ਅਰਸ ਬਾਈ ਸਭ ਠੀਕ ਹੈ
ਐਨ ਨਜ਼ਾਰੇ ਨੇ ਤੂੰ ਦੱਸ ਬਈ।
ਹੋਰ ਬਾਈ ਜੌਬ ਕਿਵੇਂ ਚੱਲੀ ਜਾਂਦੀ ਹੈ
ਜੋਬ ਵਧੀਆ ਚੱਲਦੀ ਅੱਜ ਛੁੱਟੀ ਦੀ ਮੈਂ ਕਿਹਾ ਚੱਲ ਗੇੜਾ ਮਾਰ ਆਈਏ ਪਿੰਡ 'ਚ ਇੰਨੇ ਤੂੰ ਮਿਲ ਗਿਆ।
ਅੱਛਾ ਅੱਛਾ ਹਾਂ ਬਾਈ ਮੈਂ ਵੀ ਤੁਹਾਡੇ ਲਵੇ ਤਾਂ ਹੀ ਆਇਆ ਸੀ ਯਾਰ ਕੰਮ ਕਰ ਜਾ ਕਰਦਾ ਫਿਰਦਾ ਜੀ ਪਤਾ ਯਾਰ ਕੱਲ ਉੱਥੇ ਜਾ ਕੇ ਆਇਆ ਸੀਗਾ ਉਹ ਫੈਕਟਰੀ 'ਚ ਉੱਥੇ ਵੀ ਲੋੜ ਨਹੀਂ ਹੈਗੀ ਸੀ ਬੰਦੇ ਦੀ ਯਾਰ।
ਅੱਛਾ। ਹਾਂ। ਹਾਂ।
ਹੁਣ ਬਸ ਕੰਮ ਜਿਹਾ ਦੇਖਦਾ ਫਿਰਦਾ, ਕਿਤੇ ਮਿਲ ਹੀ ਨਹੀਂ ਰਿਹਾ ਬਾਈ ਕੰਮ ਜਿਹਾ ਯਾਰ।
ਕੰਮ ਤਾਂ ਤਾਂ ਮਿਲੂਗਾ ਜੇ ਤੂੰ ਪੜਿਆ ਹੁੰਦਾ ਗਾ, ਬਾਰਾਂ ਹੀ ਕਰੀ ਜਾਂਦਾ ਤਾਂ ਨਾ।
ਬਾਈ ਬਾਰੀ ਕਰੀਆਂ ਸੀ ਬਸ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਥੋੜ੍ਹੇ ਜਿਹੇ ਬਸ ਵਿਆਹ ਜਿਹਾ ਕਰਾ ਲਿਆ, ਵਿਆਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਯਾਰ।
ਲੱਗਿਆ ਸੀ ਮੈਨੂੰ ਪਤਾ, ਸਭ ਤੋਂ ਵੱਡੀ ਗਲਤੀ ਤਾਂ ਤੇਰੀ ਇਹੀ ਆ ਪਤੰਦਰਾ, ਤੂੰ ਹਜੇ ਵਿਆਹ ਨਹੀਂ ਕਰਾਉਣਾ ਸੀਗਾ।
ਬਸ ਕੀ ਪਤਾ ਹੁੰਦਾ ਬਾਈ ਜਿਹੜਾ ਵੀ ਐਂ ਹੋਊਗਾ ਯਾਰ
ਉਹ ਐਡੀ ਛੇਤੀ ਕੀ ਸੀਗਾ ਵਿਆਹ ਕਰਾਉਣ ਨੂੰ ਵਿਆਹ ਬੰਦੇ ਨੂੰ ਉਦੋਂ ਕਰਾਉਣਾ ਚਾਹੀਦਾ ਜਦੋਂ ਚਾਰ ਪੈਸੇ ਹੱਥ 'ਚ ਹੋਣ ਬੰਦੇ ਦੇ, ਫੇਰ ਕਬੀਲਦਾਰੀ ਚੱਲਦੀ ਅੱਗੇ।
ਉਹ ਬਸ ਬਾਈ ਐਂ ਸੀ, ਕੁੜੀ ਪਸੰਦ ਆ ਗਈ ਯਾਰ, ਬਸ ਕੁੜੀ ਪਸੰਦ ਆਈ ਮੈंने ਬਸ ਭੱਜ ਕੇ ਜੀ ਵਿਆਹ ਕਰਾ ਲਿਆ
ਬਹੁਤ ਸਟੈਪ ਗਲਤ ਚੱਕ ਲਿਆ ਤੈਂ। ਹੁਣ ਆਪਾਂ ਇਕੱਠੇ ਪੜ੍ਹਾਂਗੇ, ਵਿਆਹ ਤਾਂ ਹਜੇ ਤੱਕ ਮੈਂ ਨਹੀਂ ਕਰਾਇਆ ਹੈਗਾ, ਤੂੰ ਪਹਿਲੀ ਕਰਾ ਗਿਆ ਭਰਾਵਾ, ਨਾਲੇ ਮੈਂ ਗ੍ਰੈਜੂਏਸ਼ਨ ਕਰ ਲਈ।
ਉਹ ਤਾਂ ਠੀਕ ਆ ਬਾਈ ਬਸ ਮੈਨੂੰ ਨਾ ਬਸ ਜਦੋਂ ਮੱਤ ਨਹੀਂ ਹੁੰਦੀ ਬਾਈ ਜਦੋਂ ਹਨਾ ਪਤਾ ਹੀ ਨਹੀਂ ਲੱਗਦਾ ਉਧਰ ਤੁਹਾਨੂੰ ਪਤਾ ਨਾ।
ਹੂੰ ਗਲਤ ਗਲਤ ਕਰ ਗਿਆ ਕੰਮ। ਹੁਣ ਮੈਂ ਬੈਂਕ 'ਚ ਲੱਗ ਰਿਹਾ, ਨਜ਼ਾਰੇ ਨੇਗੇ, ਏਸੀ ਥੱਲੇ ਬਹਿੰਦੇ ਟੌਰ ਨਾਲ, ਤੀਹ ਪੈਂਤੀ ਹਜ਼ਾਰ ਮਹੀਨੇ ਦੀ ਤਨਖਾਹ ਗਈ, ਬਹੁਤ ਵਧੀਆ ਹੈ।
ਚਲੋ ਉਹ ਤਾਂ ਬਾਈ ਵਧੀਆ ਹੋਣਾ। ਮੈਂ ਵੀ ਬਾਈ ਕੰਮ ਦੇਖਦਾ ਫਿਰਦਾ ਕਿਤੇ ਸਾਲਾ ਕੰਮ ਹੀ ਨਹੀਂ ਮਿਲ ਰਿਹਾ। ਤੈਨੂੰ ਪਤਾ ਘਰੇ ਰੋਜ਼ ਨਿੱਤ ਨਵਾਂ ਕਲੇਸ਼ ਹੁੰਦਾ ਹੈ ਹਨਾ
ਕੰਮ ਤਾਂ ਯਾਰ ਹੁਣ ਪੜ੍ਹਿਆ ਲਿਖਿਆ ਵਾਲਾ ਰਹਿ ਗਿਆ ਬਬਲੂ, ਕੀ ਕਰੀਏ ਹੁਣ, ਦਿਹਾੜੀ ਦੱਪਾ ਹੀ ਆ ਹੁਣ ਤਾਂ, ਕੁਛ ਨਹੀਂ ਕਰ ਸਕਦਾ। ਜੇ ਕਰ ਲਏਗਾ ਤਾਂ ਦੇਖ ਲੈ ਦਿਹਾੜੀ ਦੱਪਾ।
ਬਾਈ ਦਿਹਾੜੀ ਬਾਈ ਦਿਹਾੜੀ ਤਾਂ ਆਪਾਂ ਤੈਨੂੰ ਪਤਾ ਜ਼ੋਰ ਦਾ ਕੰਮ ਕਰ ਨਹੀਂ ਸਕਦੇ ਯਾਰ ਇੰਨਾ ਹਨਾ।
ਉਹੀ ਤਾਂ ਗੱਲ ਆ ਫਿਰ
ਜਿੱਦਾਂ ਹੁਣ ਪਹਿਲੇ ਦਿਨੋਂ ਕਰਿਆ ਹੁੰਦਾ ਫਿਰ ਤਾਂ ਕਰ ਲਾਂਦੇ।
ਹੂੰ।
ਹੁਣ ਤੈਨੂੰ ਵੀ ਪਤਾ ਬਾਈ ਯਾਰ ਪਹਿਲੇ ਦਿਨੋਂ ਸੋਲ ਹੱਡ ਨੇ ਹਨਾ। ਹੁਣ ਤੈਨੂੰ ਪਤਾ ਮਾੜਾ ਮੋਟਾ ਪੜ੍ਹੇ ਲਿਖੇ ਕਰਕੇ ਥੋੜਾ ਮੋਟਾ ਹਲਕੇ ਕੰਮ ਕਰ ਸਕਦੇ ਹਾਂ ਬਾਈ।
ਫਿਰ ਹੁਣ ਹੋਰ ਕੀ ਚਾਹੁੰਦਾ ਤੂੰ?
ਬਾਈ ਕੋਈ ਕੰਮ ਪਤੇ ਕਰ ਲੈ ਯਾਰ।
ਕੰਮ ਤਾਂ ਯਾਰ ਮ, ਆਪਣੇ ਬੈਂਕ 'ਚ ਕਰ ਲਾਂਗੇ ਪਤਾ, ਚਾਹ ਚੂਹ ਤੇ ਹੀ ਰੱਖਣਗੇ ਜੇ ਰੱਖਣਗੇ ਫਿਰ।
ਕਿਵੇਂ ਫਿਰ ਉਹ ਪੱਕੇ ਰੱਖਣਗੇ ਜਾਂ ਬਾਈ ਕਿਵੇਂ?
ਪੁੱਛ ਨੂੰ ਆ ਮੈਂ ਆਪਣੇ ਮੈਨੇਜਰ ਨਾਲ ਗੱਲ ਕਰਕੇ, ਚਾਹ ਪਾਣੀ ਦੀ ਕਰਨਗੇ, ਹੋਰ ਤਾਂ 12 ਪੜ੍ਹੇ ਤਾਂ ਹੋਰ ਤਾਂ ਕੀ ਹਾਲ ਆ।
ਪਰ ਫਿਰ ਵੀ ਬਾਈ ਕੋਈ ਹੋਰ ਕੰਮ ਪਤਾ ਕਰ ਲੈ ਯਾਰ ਹਨਾ। ਤੈਨੂੰ ਪਤਾ ਹੁਣ ਚਾਹ ਪਾਣੀ ਫੜਾਉਂਦਾ ਸੋਹਣਾ ਹੀ ਲੱਗਦਾ।
ਕੋਈ ਨਹੀਂ, ਤੇਰਾ ਕੰਮ ਤਾਂ ਹੁਣ ਕਰੂੰਗਾ, ਫਿਰ ਵੀ ਮੇਰਾ ਕਲਾਸ ਫੈਲੋ ਆ, ਮੈਂ ਕਰਕੇ ਦੱਸੂਗਾ ਤੈਨੂੰ ਪਤਾ।
ਬਸ ਬਾਈ ਜੇ ਇਹ ਪਤਾ ਕਰ ਦੇਣਾ ਸੱਚੀ ਯਾਰ, ਤੈਨੂੰ ਪਤਾ ਹੀ ਆ ਘਰੇ ਨਾ ਰੋਜ਼ ਕਲੇਸ਼ ਹੀ ਹੁੰਦਾ ਯਾਰ, ਭਾਬੀ ਅੱਡ ਬੋਲਦੀ ਹੈਗੀ।
ਕੋਈ ਨਾ ਤੂੰ ਟੈਨਸ਼ਨ ਨਾ ਲੈ, ਕਰ ਦਾਂਗੇ ਪਤਾ।
ਤੇ ਹੁਣ ਤੈਨੂੰ ਪਤਾ ਹੀ ਹੈ ਯਾਰ ਤਾਨੇ ਮਿਹਣੇ ਜਿਹੇ ਦੇਣੇ ਸੁਣਨੇ ਰੋਜ਼ ਰੋਜ਼ ਔਖੇ ਨੇ ਯਾਰ।
ਹੂੰ।
ਇਹ ਤਾਂ ਤੈਨੂੰ ਪਤਾ ਮੇਰੇ ਘਰ ਵਾਲੇ ਨੂੰ ਤਾਨੇ ਮਿਹਣੇ ਦਿੰਦੀ ਆ। ਕਿਤੇ ਮੈਨੂੰ
ਵਿਆਹ ਕਰਾਏ ਦਾ ਵੀ ਇੰਨਾ ਟਾਈਮ ਨਜ਼ਾਰਾ ਨਹੀਂ ਆਉਂਦਾ ਜਿੰਨਾ ਤੱਕ ਕਲੇਸ਼ ਜਿਹਾ ਨਾ ਪਵੇ ਘਰ 'ਚ।
ਖਾਣ ਨੂੰ ਬਾਈ ਯਾਰ। ਸੱਚੀ
ਫਿਰ ਪਤਾ ਲੱਗਦਾ ਵੀ ਵਿਆਹ ਹੋਇਆ ਬੰਦੇ ਦਾ ਥੋੜਾ ਮੋਟਾ ਕਲੇਸ਼ ਜਾ ਹੁਣ ਆਉਂਦਾ ਨਜ਼ਾਰਾ
ਨਜ਼ਾਰਾ ਤਾਂ ਕਰਦਾ ਬਾਈ ਯਾਰ ਪਰ ਹੁਣ ਨਾ ਅੱਖਾਂ ਖੁੱਲ ਗਈਆਂ ਯਾਰ।
ਹੈਂ ਹਾਂ ਹੂੰ।
ਜੇ ਤੁਹਾਡੇ ਲਵੇ ਚਾਰ ਪੈਸੇ ਹੈਗੇ ਨੇ ਨਾ ਤਾਂ ਵਿਆਹ ਕਰਵਾਓ, ਨਹੀਂ ਬਸ ਲੋੜ ਹੀ ਨਹੀਂ ਯਾਰ।
ਉਹੀ ਤਾਂ ਚੱਕਰ ਆ ਫਿਰ, ਹੁਣ ਵਿਆਹ ਕਰਾ ਕੇ ਵੀ ਫਾਇਦਾ ਹੁੰਦਾ ਬੰਦੇ ਦਾ ਜੇ ਚਾਰ ਪੈਸੇ ਹੋਣ ਬੰਦੇ ਕੋਲ। ਚੱਲ ਠੀਕ ਆ, ਚੰਗਾ ਫਿਰ ਮੈਂ ਇੱਧਰ ਹੀ ਜਾਂਦਾ ਸੀਗਾ ਠੀਕ ਆ, ਚੰਗਾ ਓਕੇ।
ਚੰਗਾ ਬਾਈ ਚੰਗਾ ਚੰਗਾ ਵੀਰੇ ਕਰੀ ਚੰਗਾ ਪਤਾ ਚੰਗਾ ਚੰਗਾ ਬਾਈ ਧੰਨਵਾਦ।
ਮੈਨੂੰ ਲੱਗਦਾ ਵੀਰਾ ਹੀ ਹੋਣਾ।
ਓਹੋ, ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ। ਕਿਵੇਂ ਹੋ? ਠੀਕ ਆ। ਮੇਰੀ ਮੰਮੀ ਨੇ ਕਰਤਾ ਸੀ ਫੋਨ।
ਅੱਛਾ।
ਕਹਿੰਦੀ ਆਉਂਦਾ ਗਾ ਲਾਡੀ
ਵਾਇਰਲੈਸ ਆ ਗਈ ਤੀ ਹੈਂ ਤੇਰੇ ਕੋਲੇ ਵਾਇਰਲੈਸ ਆ ਗਈ ਤੀ?
ਮੰਮੀ ਨੇ ਫੋਨ ਕਰਤਾ ਸੀ, ਆਜੋ ਅੰਦਰ।
ਅੱਛਾ।
ਹਾਂ ਆਜੋ ਵੀਰੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਹਾਂ, ਪਾਣੀ ਲਿਆ।
ਉਹ ਬੱਲੇ।
ਹੋਰ ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਹੋਰ ਕੀ ਹਾਲ ਬਾਈ? ਠੀਕ ਹੈ ਹੁਣੀ ਆਇਆ ਸੀਗਾ?
ਵਧੀਆ ਵੀ ਤੁਸੀਂ ਦੱਸੋ? ਹਾਂ, ਹੁਣੀ ਆਏ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ?
ਹੋਰ ਠੀਕ ਹੈ?
ਹਾਂ ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਲੈ ਲਾਡੀ ਆਇਆ ਹੈ। ਸਤਿ ਸ਼੍ਰੀ ਅਕਾਲ।
ਤੇ
ਬੈਠ
ਹੋਰ ਠੀਕ ਤੀ ਘਰੇ?
ਹਾਂਜੀ ਠੀਕ ਨੇ ਵਧੀਆ।
ਹੋਰ ਮਾਸੀ ਉਰੇ ਠੀਕ ਸੀ?
ਸਾਰੇ ਵਧੀਆ।
ਹੋਰ ਸੁਣਾ ਵੀ ਕੰਮ ਕਾਰ ਕਿਵੇਂ ਚੱਲਦਾ ਤੂੰ ਅੱਛਾ
ਵਧੀਆ ਗੁੱਡ ਹੈ।
ਆ ਲੋ ਵੀਰੇ ਪਾਣੀ।
ਹਲੇ ਆਈ ਸੀਗਾ।
ਬਸ ਪਹੁੰਚੇ ਹੀ ਆਏ ਤਾਂ ਮੈਂ।
ਪਰ ਫੋਨ ਕਰ ਦਿੰਦਾ ਮੈਂ ਲੈ ਆਂਦਾ ਯਾਰ।
ਚਲੋ ਮੈਂ ਮੋਟਰਸਾਈਕਲ ਤੇ ਆਇਆ ਹੁੰਦਾ।
ਅੱਛਾ ਅੱਛਾ।
ਹਾਂ।
ਹੋਰ ਵੀਰੇ ਸਾਰੇ ਠੀਕ ਠਾਕ ਸੀ ਘਰੇ?
ਹਾਂ ਬਾਈ ਸਾਰੇ ਵਧੀਆ ਠੀਕ ਠਾਕ।
ਬਹਿ ਜਾਓ ਦੀਦੀ।
ਕੋਈ ਨਾ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਕੋਈ ਨਾ ਮੈਂ ਬਣਾ ਦੂੰਗੀ ਚਾਹ ਤਾਂ।
ਨਾ ਕੋਈ ਨਾ ਮੈਂ ਬਣਾ ਲਿਆ।
ਕੋਈ ਨਾ ਬੈਠ ਜਾਓ ਭਾਬੀ ਕੋਈ ਨਾ ਕਰ ਲਓ ਗੱਲ
ਕੋਈ ਨਾ ਕੋਈ ਨਾ।
ਹੋਰ ਬਾਈ ਮੰਮੀ ਡੈਡੀ ਕਿਵੇਂ ਜੀ ਘਰੇ?
ਸਭ ਵਧੀਆ ਬਾਈ ਓਕੇ ਰਿਪੋਰਟ।
ਸਭ ਵਧੀਆ
ਤੂੰ ਤਾਂ ਲਾਲੀ ਗੇੜਾ ਹੀ ਨਹੀਂ ਮਾਰਦਾ ਹੁਣ।
ਬਸ ਟਾਈਮ ਹੀ ਨਹੀਂ ਲੱਗਦਾ ਜੀ।
ਟਾਈਮ ਤਾਂ ਕੱਢਿਆ ਕਰ ਅੱਗੇ ਸੋਹਣਾ ਰਹਿ ਜਾਂਦਾ ਤੀ ਦੋ ਦੋ ਦਿਨ ਹੁਣ ਆਉਣਾ ਹੀ ਹਟ ਗਿਆ।
ਹੁਣ ਮੈਂ ਬਿਜ਼ੀ ਹੋ ਗਿਆ ਥੋੜ੍ਹਾ ਜਿਹਾ।
ਚੱਲ ਵਧੀਆ ਬਿਜੀ ਵੀ ਹੋਣਾ ਚਾਹੀਦਾ ਪੁੱਤ।
ਹਾਂ
ਆਓ ਫਿਰ ਹੁਣ ਅਗਲੇ ਨੇ ਵਿਆਹ ਵੀ ਕਰਾਉਣਾ।
ਵਿਆਹ ਕਰਾਉਣਾ ਬਈ ਇਹ ਗੱਲ ਮੇਨ ਹਾਂ।
ਮੇਨ ਗੱਲ ਤਾਂ ਹੁਣ ਇਹ ਹੈ
ਮੰਮੀ ਨੂੰ ਵੀ ਲੈ ਆਉਂਦਾ ਨਾਲ।
ਨਹੀਂ ਉਹ ਫਿਰ ਘਰੇ ਨਹੀਂ ਸੀ ਕੋਈ ਵੀ।
ਚੱਲ ਨਾਲ ਮਿਲ ਜਾਂਦੀ ਆ ਜਾਂਦੀ ਵਿਚਾਰੀ।
ਹਾਂ ਚਲੋ ਫੇਰ ਆ ਜਾਂਗੇ ਕਦੇ ਕਿਹੜਾ ਦੂਰ ਹੈ।
ਲੈ ਆਂਦਾ ਬਾਈ ਜੀ ਲੈ ਆਂਦਾ।
ਨਹੀਂ ਅੱਜ ਨਹੀਂ।
ਬਹਾਨੇ ਨਾਲ ਮਿਲ ਜਾਂਦੇ ਯਾਰ।
ਉਹ ਫਿਰ ਅੱਜ ਘਰੇ ਨਹੀਂ ਸੀ ਕੋਈ ਬਾਈ।
ਫਿਰ ਕੀ ਹੁੰਦਾ ਇਹ ਚੱਲਦੀ ਰਹਿੰਦਾ ਤੈਨੂੰ ਪਤਾ ਤਾਂ।
ਹੂੰ ਇਹ ਤਾਂ ਹੈ।
ਹੈ ਹੋਰ ਕੀ- ਤੇ ਸੱਚ ਆਪਣੀ ਖੇਤੀਬਾੜੀ ਦਾ ਕੀ ਬਣਦਾ?
ਚਲੋ ਕੋਈ ਗੱਲ ਨਹੀਂ। ਬਹੁਤ ਵਧੀਆ ਗੁੱਡ ਹੈ ਹੂੰ।
ਚੱਲੀ ਜਾਂਦਾ ਹੈ। ਲਦੇ ਲਈਏ ਕੋਈ ਜ਼ਮੀਨ ਹੁਣ?
ਨਹੀਂ ਬਸ ਲਾਗੇ ਨਾਲ ਲੱਗਦੀ ਉਹ ਲੈ ਲੈਣੇ ਯਾਰ ਠੇਕੇ 'ਤੇ ਬਾਕੀ ਆਪਣੀ ਹੈਗੀ ਹੈ ਮੋਟਰ ਆਪਣੀ ਹੈ।
ਸੋ ਜਿਹੜੀ ਉਹ ਪਿੱਛੇ ਜਿਹੇ ਰਹਿੰਦੀ ਸੀ ਉਹ ਵੀ ਲੈ ਲਈ ਐਤਕੀ।
ਹਾਂ।
ਚਲ ਵਧੀਆ ਕਰਿਆ ਚਲ ਐਂ ਵੀ ਵਿਹਲਾ ਵੀ ਟਾਈਮ ਪਾਸ ਹੁੰਦਾ ਗਾ ਕਿਉਂ ਨਾ?
ਹਾਂ।
ਚਾਹ ਬਣਾ ਲਈ?
ਗਈ ਹੈ ਬਣਾਉਣ।
ਪ੍ਰੀਤ ਤੂੰ ਬਣਾ ਲੈਂਦੀ ਜੱਸੀ ਬੈਠ ਜਾਂਦੀ ਇਹਦੇ ਕੋਲ।
ਮੈਂ ਤਾਂ ਕਿਹਾ ਸੀ ਮੰਮੀ ਜੱਸੀ ਕਹਿੰਦੀ ਮੈਂ ਬਣਾਉਣੀ ਆ।
ਲੈ ਮੈਂ ਬਣਾ ਲੈਂਦੀ ਹਾਂ ਬੈਠ ਜੂਗੀ ਉਹ।
ਭੇਜ ਦੇ ਮੈਂ ਕੋਈ ਨਾ ਉਹਨੂੰ
ਹੋਰ ਤੁਸੀਂ ਦੱਸੋ ਕੰਮ ਕਾਰ ਵੀ।
ਬਸ ਚੱਲੀ ਜਾਂਦਾ ਬਸ ਕੰਮ ਕਾਰ ਜਿਹਾ ਪਤਾ ਕਰਦਾ ਫਿਰਦਾ ਕੋਈ ਕੰਮ ਕਾਰ ਹਾਲੇ ਮਿਲ ਹੀ ਨਹੀਂ ਰਿਹਾ।